ਜੀ ਸਾਰੇ ਸਤਿਕਾਰਯੋਗ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਵੱਲੋਂ ਜਗਰਾਲ ਦੀ ਸਾਰੀ ਟੀਮ ਦੇ ਖਿਡਾਰੀਆਂ ਦੇ ਵਾਸਤੇ ਕਿੱਟਾਂ ਸਪਾਂਸਰ ਕੀਤੀਆਂ ਗਈਆਂ ਤੇ ਨਾਲ ਖੁਰਾਕ ਦੇ ਤੌਰ ਤੇ ਬਦਾਮ ਦਿੱਤੇ ਗਏ ਆ। ਤਾੜੀ ਮਾਰੋ ਜ਼ੋਰਦਾਰ ਦਰਸ਼ਕ ਵੀਰੋ। N R I kabaddi club Kapurthala ਤੇ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਮੱਲੀ ਸਾਹਿਬ ਸੁਰ ਸਿੰਘ ਦੀ ਟੀਮ ਆ। ਆਉਣ ਖੇਡ ਮੈਦਾਨ ਅੰਦਰ ਹਾਫ ਸਮੇਂ ਤੋਂ ਬਾਅਦ ਇਹ ਮੈਚ ਜਿਹੜਾ ਸਟਾਰਟ ਹੋਵੇਗਾ ਤੇ ਫਿਰ ਉਸ ਤੋਂ ਬਾਅਦ ਉਹ ਮੈਚ ਖੇਡਿਆ ਜਾਵੇਗਾ। ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ ਤੇ ਨਾਲ N R I kabaddi club Kapurthala. ਵੱਡਾ ਮੈਚ ਹੋਵੇਗਾ, ਇੱਕ ਪਾਸੇ ਮਾਝੇ ਦੀ ਟੀਮ ਤੇ ਦੂਜੇ ਪਾਸੇ ਦੁਆਬੇ ਦੀ ਟੀਮ। ਚੋਟੀ ਦੇ ਮੱਲ ਇਸ ਘਾਹਦਾਰ ਗਰਾਊਂਡ ਦਾ ਸ਼ਿੰਗਾਰ ਬਣਨਗੇ।
ਬਾਈ ਥੋੜਾ ਥੋੜਾ ਪਿੱਛੇ ਆ ਜਿਓ। ਮੈਚ ਸ਼ੁਰੂ ਹੋ ਚੁੱਕਿਆ ਹੈ, ਸੈਕਿੰਡ ਹਾਫ ਦੀ ਖੇਡ ਸ਼ੁਰੂ ਹੋ ਚੁੱਕੀ ਹੈ। ਆਹ ਦੀਪਾ ਕਹਿੰਦੇ ਲਿੱਤਰਾਂ ਵਾਲਾ ਮੇਰੇ ਮਿੱਤਰੋ ਪਾਉਂਦਾ ਹੈ ਰੇਡ ਤੇ ਇੱਧਰ ਦੇਖਾਂਗੇ ਇੱਕ ਨੰਬਰ ਤੋਂ ਵੱਧ ਕੇ ਕੀਤੀ ਕੋਸ਼ਿਸ਼ ਆ, ਪਰ ਸਫਲਤਾ ਧਾਵੀ ਦੇ ਵਾਸਤੇ ਨੰਬਰ ਕਿਹਦੇ ਲਿੱਤਰ ਲਾਇਕ ਮਾਨ ਤੇ ਸਨਮਾਨ ਜਿਹੜੇ ਕੀਤੇ ਜਾ ਰਹੇ ਹੈ।
Hello hello
hello hello. ਬਾਅਦ ਚੋਟੀ ਦਾ ਮੈਚ ਖੇਡਣ ਆ ਰਿਹਾ ਮੇਰੇ ਮਿੱਤਰੋ। ਆਹ ਸੌਰਵ ਖੇਡ ਮੈਦਾਨ ਸ਼ਾਹਪੁਰੀ ਹੈ, ਆਪਣੀ ਟੀਮ ਦੇ ਵਾਸਤੇ ਨੰਬਰ ਦਾ ਵਾਧਾ ਕਰਦਾ ਹਾਂ। ਪੈਂਦੀਆਂ ਰੇਡਾਂ ਲੱਗਦੇ ਜੱਫੇ, ਦੁਨੀਆ ਵੇਂਹਦੀ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਯਾਰੋ ਕੋਕੇ ਜੜ ਜੜ ਕੇ, ਯਾਰੋ ਕੋਕੇ ਜੜ ਜੜ ਕੇ। ਸੁੱਖੇ ਦੀ ਕਬੱਡੀ ਪੈ ਰਹੀ ਹੈ। ਆ ਕਹਿੰਦੇ ਨੌਜਵਾਨ ਸੁੱਖਾ ਨੱਥੂ ਚਾਲ ਵਾਲਾ ਹੈ, ਜਿੱਥੋਂ ਦਾ ਬਿੱਲਾ ਭਲਵਾਨ ਕਹਿੰਦੇ ਕਬੱਡੀ ਬਹੁਤ ਤਗੜੀ ਖੇਡਿਆ ਹੈ ਤੇ ਗੁਰਦਾਵਰ ਪਹਿਲਵਾਨ ਦੀਆਂ ਯਾਦਾਂ ਰਹਿ ਗਈਆਂ ਤੇ ਕਹਿੰਦੇ ਬਿੱਲੇ ਤੇ ਛਿੰਦੇ ਵਰਗੇ ਜਿਹੜੇ ਅਮਰੀਕਾ। ਚਰਨਜੀਤ ਸਿੰਘ ਜੀ ਸਪਰਾ ਜੀ ਪੁੱਜੇ ਨੇ, ਅਸੀਂ ਜੀ ਨੂੰ ਆਖਦੇ ਹਾਂ ਡਾਕਟਰ ਚਰਨਜੀਤ ਸਿੰਘ।
ਹੈਲੋ।
ਆਓ ਸਾਹਮਣੇ ਗੋਪੀ ਪੁਲਸੀਆ ਹੈ ਤੇ ਅਨਮੋਲ ਦਾ ਕਹਿੰਦੇ ਮਿੱਠਾਪੁਰ ਪਿੰਡ ਹੈ। ਅਨਮੋਲ ਮਿੱਠਾਪੁਰ ਦੀ ਧਰਤੀ ਦਾ ਹੈ, ਜਿੱਥੋਂ ਦੇ ਕਹਿੰਦੇ ਮੰਗੇ ਦੇ ਚਰਚੇ ਹੋਏ ਹੈ, ਦੁਨੀਆ ਦਾ ਮਹਾਨ ਕਬੱਡੀ ਰੇਡਰ ਹੋਇਆ, ਜਿੱਥੋਂ ਦੇ ਬਲਜੀਤ ਵਰਗੇ ਲਾ ਆਪਣੇ ਇਲਾਕੇ ਦਾ ਗੱਭਰੂ। ਲਓ ਇਸ ਸਮੇਂ ਅਨਮੋਲ ਮਿੱਠਾਪੁਰੀਆ ਨੰਬਰ ਲੈ ਗਿਆ।
ਡਾਕਟਰ ਚਰਨਜੀਤ ਸਿੰਘ ਜੀ ਸਪਰਾ ਸਾਹਿਬ ਜਿੱਜੇ ਤੌਰ ਤੇ ਸਾਡੇ ਦਰਮਿਆਨ ਸ਼ਿਰਕਤ ਕੀਤੀ ਆਪਣੇ ਕੀਮਤੀ ਭਰੇ ਰੁਝੇਵਿਆਂ ਦੇ ਵਿੱਚੋਂ ਰੁਝੇਵਾਂ ਕੱਢਦੇ ਹੋਏ। ਸੋ ਜੀ ਆਇਆਂ ਨੂੰ ਆਖਦੇ ਹਾਂ ਡਾਕਟਰ ਚਰਨਜੀਤ ਸਿੰਘ ਜੀ ਸਪਰਾ ਸਾਹਿਬ ਵੱਡੇ ਸਹਿਯੋਗ ਹੈ ਸਾਡੇ ਕਲੱਬ ਦੇ ਵਾਸਤੇ, ਸਾਡੇ ਸਾਰੇ।
ਨੈਕਸਟ ਮੈਚ ਦੀ ਟੀਮਾਂ ਜਲਦੀ ਨਾਲ ਆ ਜਾਣਗੀਆਂ, ਐਨ ਆਰ ਈ ਕਪੂਰਥਲਾ ਤੇ ਬਾਬਾ ਬਿਧੀ ਚੰਦ ਸੁਰਤ ਸਿੰਘ।
ਸਾਡੇ ਡਾਕਟਰ ਚਰਨਜੀਤ ਸਿੰਘ ਜੀ ਸਪਰਾ ਸਾਹਿਬ ਤੇ ਸਾਡੇ ਪੰਜਾਬ ਪੁਲਿਸ ਦਾ ਥਾਣੇਦਾਰ ਸਾਹਿਬ ਬਹੁਤ ਸਤਿਕਾਰਯੋਗ ਜਸਵੀਰ ਸਿੰਘ ਜੀ, ਗੁਰਦੁਆਰਾ ਸਿੰਘ ਸਭਾ ਦੇ ਪਾਠੀ ਸਾਹਿਬਾਨਾਂ ਦਾ ਜਿਹੜਾ ਇਕਵੰਜਾ ਸੌ ਦੀ ਨਗਦ ਰਾਸ਼ੀ ਦੇ ਨਾਲ ਇਹ ਮਾਨ ਸਿੰਘ ਮਾਨ ਜਿਹੜੇ ਕਰਦੇ ਨੇ ਹਰਜੀਤ ਸਿੰਘ ਜੀ, ਸਤਿਕਾਰਯੋਗ ਸ਼ਖਸੀਅਤਾਂ, ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੀ ਇਹ ਨਵੀਂ ਪਿਰਤ ਪਾਈ ਹੈ ਕਿ ਇਹ ਜਿਹੜੇ ਸਾਡੇ ਵਜ਼ੀਰ ਗੁਰੂ ਕੇ ਜਿਹੜੇ ਸਵੇਰ ਤੋਂ ਪਾਣੀ ਦੇ ਨਾਲ ਜੋੜਦੇ ਆ, ਤੜਕੇ ਚਾਰ ਵਜੇ ਉੱਠ ਕੇ ਸਾਨੂੰ ਇਹ ਗੁਰੂ ਪੀਰਾਂ ਦੇ ਨਾਲ ਜੋੜਦੇ ਆ। ਇਹ ਖੇਡ ਮੈਦਾਨ ਅੰਦਰ ਲੱਲਾ ਕਬੱਡੀ ਪਾ ਰਿਹਾ ਹੈ, ਚਾਰ ਜਾਫੀ ਹੈ ਉਧਰ ਤਿਆਰੀ ਦੇ ਵਿੱਚ ਹੈ। ਨਾਨਕ ਮੁੰਡੀ ਸ਼ਹਿਰੀਆਂ ਵਾਲਾ ਲੋਹੀਆਂ ਦਾ ਇਲਾਕਾ, ਆਓ ਬੰਦ ਦੇ ਇਲਾਕੇ ਤੋਂ ਦੋ ਹਜ਼ਾਰ ਚੌਦਾਂ ਕਬੱਡੀ ਕੱਪ ਕੈਨੇਡਾ ਦਾ ਹੋਇਆ ਤੇ ਨਾਨਕ ਮੁੰਡੀ ਸ਼ਹਿਰੀਆਂ ਵਾਲਾ ਪਹਿਲੀ ਵਾਰ ਖੇਡਣ ਗਿਆ ਤੇ ਬੈਸਟ ਬਣਿਆ। ਇਧਰਲੇ ਪਾਸੇ ਸ਼ੇਰਾ ਤਲਵਣ ਦੀ ਧਰਤੀ ਦਾ, ਨਾਲ ਨਿੱਕਾ ਪਾਸਲੇ ਵਾਲਾ ਹੈ। ਚਾਰੋਂ ਦੇ ਚਾਰ ਤਿਆਰ ਬਰ ਤਿਆਰ ਆਇਆ ਸ਼ੇਰਾ ਇਸ ਸਮੇਂ।
ਇਹ ਸ਼ੇਰਾ, ਸ਼ੇਰੇ ਦਾ ਕਹਿੰਦੇ ਤਲਵਣ ਪਿੰਡ ਹੈ, ਨੂਰਮਹਿਲ ਇਲਾਕੇ ਦਾ ਗੱਭਰੂ, ਜਿੱਥੋਂ ਦਾ ਕਹਿੰਦੇ ਬੂਟਾ ਹੈ। ਤੇ ਮੱਲੀ ਸਾਹਿਬ ਡੈਨੀਅਲ ਤੂਫਾਨ ਨੂੰ ਕਹਿੰਦੇ ਨਾਣੂ ਬਿਹਾਰੀਪੁਰੀਏ ਤੋਂ ਬਾਅਦ ਚ ਜੱਫਿਆ ਜੱਫਾ ਲਾਇਆ ਤੇ ਉਹ ਕਹਿੰਦੇ ਬੂਟੇ ਤਲਵੜੀ ਨੇ ਲਾਇਆ ਸੀਗਾ।
ਜਿਹੜਾ
ਇਹ ਕਹਿੰਦੇ ਤਲਵੜੀ ਬੂਟੇ ਦੇ ਪਿੰਡ ਦਾ ਗੱਭਰੂ, ਆਓ ਖੇਡ ਮੈਦਾਨ ਜੱਫਾ ਲਾ ਗਿਆ।
ਜਿਹੜਾ ਰੀਪਲੇ ਹੋਲਡ ਨੰਬਰ ਸੀਗਾ ਉਹ ਜਾਫੀ ਨੂੰ ਦਿੱਤਾ ਗਿਆ ਜੀ, ਨੋਟ ਕਰ ਲਿਓ, ਹੋਲਡ ਨੰਬਰ ਜਿਹੜਾ ਜਾਫੀ ਦਾ ਹੈ।
ਹੋਲਡ ਨੰਬਰ ਉਹ ਜਾਫੀਆਂ ਦਾ ਜੀ ਨੋਟ ਕੀਤਾ ਜਾਵੇਗਾ, ਹੋਲਡ ਰੀਪਲੇ ਨੰਬਰ ਜਾਫੀ ਦਾ। ਸੁਖਿਆ ਆਦਾ ਵੀ ਆਦਾ ਆਦਾ ਵੀ ਕੋਈ ਗੱਲ ਨਹੀਂ, ਮਾੜੀ ਮੋਟੀ ਕਬੱਡੀ ਲੱਗ ਜਾਂਦੀ ਹੈ।
ਵਿਸ਼ਾਲ
ਚਲੋ ਦੀਪੇ ਬਾਹਰ ਰੇਡ
ਵਿਸ਼ਾਲ ਮਲੇਸ਼ੀਆ ਤੋਂ ਸਾਡੇ ਦਰਮਿਆਨ ਬਹੁਤ ਬਹੁਤ ਧੰਨਵਾਦ ਹੈ, ਲਾਈਵ ਆਨੰਦ ਮਾਣਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇੱਧਰ ਤੀਰਥ ਥਿਗਲੀ ਵਾਲਾ ਸਾਡੇ ਯਾਰ ਤੇ ਨਾਲ ਸਿੰਮਾ ਥਿਗਲੀ, ਇਹ ਸੱਬਰਵਾਲ ਵੀਰ ਸਾਡੇ ਪੁੱਜੇ ਆ, ਦਿਲ ਤੋਂ ਧੰਨਵਾਦ ਹੈ। ਲਾਲੇ ਹੁਣੀ ਵਿਨੇ ਵਰਗੇ ਢੋਲੀ ਵਰਗੇ ਦੀਆਂ ਗੱਲਾਂ। ਆਹ ਪਾਈ ਹੋਈ ਕਬੱਡੀ ਦੀਪੇ ਦੀ ਤੇ ਬੋਲ ਉਸਤਾਦ ਜੀ।
ਲਾਓ ਕਹਿੰਦੇ ਦੀਪਾ ਇਸ ਸਮੇਂ ਤੇ ਇਧਰ ਕਹਿੰਦੇ ਪਾਸਲੇ ਵਾਲਾ ਨਿੱਕਾ ਹੈ, ਇਹਦਾ ਨਾਂ ਹੀ ਨਿੱਕਾ ਹੈ, ਇਹ ਬੜਾ ਤਿੱਖਾ ਜਿਹਾ ਗੱਭਰੂ ਹੈ ਖੇਡ ਮੈਦਾਨ ਦੇ ਉੱਤੇ, ਕਿਉਂਕਿ ਮੱਲੀ ਸਾਹਿਬ ਸ਼ੈਣੀ ਛੋਟੀ ਹੁੰਦੀ ਹੈ, ਵੱਡੇ ਵੱਡੇ ਗਾਡਰ ਭਰ ਦਿੰਦੀ ਹੈ, ਇਹ ਕੰਮ ਨਿੱਕਾ ਵੀ ਤਿੱਖੇ ਕਰ ਦਿੰਦਾ ਹੈ। ਆਹ ਖੇਡ ਮੈਦਾਨ ਦੇ ਵਿੱਚ ਪੈਂਦੀ ਹੋ ਰੇਡ ਚਾਰ ਦੇ ਲੈ ਵੀ ਇੱਧਰ ਹੁਣ ਕੌਣ, ਇਹਦਾ ਸ਼ਾਹਪੁਰ ਪਿੰਡ ਹੈ, ਇੰਦਰਜੀਤ ਹੈ। ਖੇਡ ਮੈਦਾਨ ਦੇ ਉੱਤੇ ਕਰਾਊ ਬੱਲੇ ਬੱਲੇ ਮੇਰੇ ਮਿੱਤਰੋ, ਲੱਗੂ ਜਫਾ ਕਿ ਲੱਗ ਗਿਆ ਜਫਾ ਹੈ, ਧਾਵੀ ਗਿਆ ਡੱਕਿਆ ਹੈ, ਆ ਗਿਆ ਸਵਾਦ ਜਿਹਨੇ ਸਾਰਾ ਕੁਝ ਟੱਕਿਆ ਹੈ। ਰੱਬ ਵਰਗੇ ਖੇਡ ਪ੍ਰੇਮੀ ਜਿੰਨੀ ਸੰਗਤ ਆਈ ਹੋਈ ਹੈ ਅੱਜ ਅਸੀਂ ਜੀਆਂ ਨੂੰ ਆਖਦੇ ਹਾਂ ਇੱਥੇ ਪੁੱਜਣ ਤੇ ਜਿੰਨੇ ਵੀ ਰੱਬ ਵਰਗੇ ਖੇਡ ਪ੍ਰੇਮੀ ਪੁੱਜੇ ਹੋਏ ਨੇ। ਲਾ ਸਾਰਵ ਸ਼ਾਹਪੁਰੀ ਹੈ, ਸਾਰਵ ਮਹਿਲਪੁਰ ਦੇ ਇਲਾਕੇ ਦਾ ਗੱਭਰੂ ਖੇਡ ਮੈਦਾਨ ਦੇ ਉੱਤੇ ਪਾਉਂਦਾ ਹਰ ਰੇਡ ਤਲਵੜੀਆਂ ਲਾਖਾਂ ਜਫਾ ਕਰ ਹੈ ਕਮਾਲ ਜੱਗੇ ਪਾਸਲੇ ਵਾਲੇ ਨੂੰ ਵੀ ਸਰਵ ਟੱਕਣਾ ਪੈਣਾ ਹੈ। ਸਰਵ ਡੱਕਣਾ ਪੈਣਾ ਹੈ, ਪਰ ਡੱਕ ਕਦੇ ਕਿਸੇ ਤੋਂ ਨਹੀਂ ਹੁੰਦੇ। ਤੂਫਾਨ ਜਦੋਂ ਆਪਣੀ ਤੇ ਵਗਦੇ ਨੇ, ਸੂਰਜ ਦੀ ਲੋਕ ਕਦੇ ਵੀ ਲੁਕਦੀ ਨਾ, ਦੀਵੇ ਹਨੇਰਿਆਂ ਸੱਜਣਾ ਜਗਦੇ ਨੇ। ਰੱਖ ਜੇਰਾ ਕਬੱਡੀ ਤੂੰ ਪਾ ਗੋਲੂ, ਅੱਜ ਫੇਰ ਰੇਡਰਾਂ ਨੂੰ ਹੀ ਲੱਗਦੇ ਨੇ, ਜੱਫੇ ਰੇਡਰਾਂ ਨੂੰ ਹੀ ਲੱਗਦੇ ਨੇ। ਪੈਂਦੀ ਹੋ ਰੇਡ ਤੇ ਥੇਗਰੀ ਵਾਲਾ ਗੋ ਸਾਬੀ।
ਆਓ ਸਾਹਮਣੇ ਖੇਡ ਮੈਦਾਨ ਅੰਦਰ ਇੰਦਰਜੀਤ ਦੇ ਨਾਲ ਹਲਕਾ ਟੱਚ ਹੋਇਆ ਤੇ ਨੰਬਰ ਧਾਵੀ ਇਸ ਸਮੇਂ ਗੋਲੂ ਸ਼ੱਕਰਪੁਰੀ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਵਾਧਾ ਕਰਦਾ ਹੋਇਆ। ਤਾੜੀ ਆ ਮੁੰਡੇ ਦੇ ਵਾਸਤੇ ਮਾਰ ਦਿਓ। ਛੋਟਾ ਲੁੱਦੜ ਕਹਿੰਦੇ ਆ। ਖੇਡ ਮੈਦਾਨ ਅੰਦਰ ਕਬੱਡੀ ਪਾਉਣ ਦੇ ਵਾਸਤੇ ਸਾਈਡਾਂ ਜਿਹੜੀਆਂ ਚੇਂਜ ਹੋ ਗਈਆਂ ਸੀ। ਹਸਨ ਹਾਣੀ ਦੀ ਟੀਮ ਮੇਰੇ ਤੋਂ ਸੱਜੇ ਹੱਥ ਚਲੀ ਗਈ ਹੈ। ਤੇ ਵੀ ਇਹਨਾਂ ਦਾ ਬਾਬਾ ਦੀਵਾਨ ਸਿੰਘ ਜੀ ਫੁੱਟਬਾਲ ਸਪੋਰਟਸ ਕਲੱਬ ਅਕੈਡਮੀ ਵਾਲੀ ਸਾਈਡ ਤੇ ਸੜਕ ਵਾਲੀ ਸਾਈਡ ਜਿਹੜੀ ਹੈ ਤਲਵੰਡੀ ਪਲੱਸ ਲਿੱਤਰਾਂ ਦੀ ਟੀਮ ਚਲੀ ਗਈ ਹੈ। ਕਾਕਾ ਸਾਂਦਰੇ ਵਾਲਾ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਅੰਦਰ ਵਾਧਾ ਹੋਇਆ ਕਿ ਨਹੀਂ ਉਹ ਮੁੱਲ ਪੈਂਦਾ ਕਾਰਤੂਸ ਚੱਲੇ ਦਾ, ਕਬੱਡੀ ਲੱਖ ਲੱਖ ਦੀ ਤੇ ਜੱਫਾ ਕੱਲੇ ਕੱਲੇ ਦਾ।
ਕੱਲੇ ਕੱਲੇ ਦਾ ਕਿ ਨਹੀਂ ਉਹ ਪੈਂਦਾ ਮੁੱਲ ਕਾਰਤੂਸ ਚੱਲੇ ਦਾ, ਕੌਡੀ ਲੱਖ ਲੱਖ ਦੀ ਜੱਫਾ ਕੱਲੇ ਕੱਲੇ ਦਾ। ਟੀਮਾਂ ਨੂੰ ਬੇਨਤੀ ਹੈ ਅਗਲੇ ਮੈਚ ਵਾਲੀਆਂ ਨੂੰ ਉਹ ਜਲਦੀ ਨਾਲ ਆ ਜਾਣਗੀਆਂ ਤੇ ਸੁੱਖੀ ਦੀ ਲਗਭਗ ਸੱਤ ਅੱਠ ਵਾਰ ਤੇ ਇਸ ਮਾਈਕ ਤੋਂ ਆਪਾਂ ਵੀ ਸੱਦਾ ਲਾ ਦਿੱਤਾ ਹੈ। ਹੁਣ ਟੀਮਾਂ ਨੂੰ ਸਾਥ ਦੇਣਾ ਚਾਹੀਦਾ ਹੈ। ਤਿੰਨ ਵੱਜ ਚੁੱਕੇ ਨੇ ਤੇ ਮੈਚ ਪਹਿਲਾ ਚੱਲ ਰਿਹਾ ਹੈ। ਰਮਨ ਘੁੱਲਾ ਗਾਂਧਰਾ ਵਾਲਾ ਮੇਰੇ ਮਿੱਤਰੋ ਖੇਡ ਮੈਦਾਨ ਦੀ ਕਬੱਡੀ ਪਾ ਰਿਹਾ ਹੈ। ਰਮਨ ਦੀ ਪਾਈ ਹੋ ਰੇਡ, ਚਾਰ ਨੇ, ਚਾਰਾਂ ਚੋਂ ਕੌਣ ਕਰੂ ਕਮਾਲ ਕਿ ਕੌਣ ਕੌਣ ਪਾਊਗਾ ਧਮਾਲਾ ਮੇਰੇ ਦੋਸਤੋ। ਉਹ ਕਰਨ ਪੁਲਸੀਏ ਦਾ ਦਫਾ ਲੱਗੂ ਗਿਆਰਾਂ ਸੌ ਵਾਲਾ ਮੇਰੇ ਮਿੱਤਰੋ।
ਏ ਐਸ I Jasvir Chand ji ਕਹਿੰਦੇ ਗਿਆਰਾਂ ਸੌ ਦਿੱਤਾ ਜਾਣਾ। ਅਲੀ ਦੀ ਸਾਊਂਡ ਭੋਡੇ ਸਬਰਾਵਾਂ ਚੰਨਣਪੁਰ ਦੀ ਗਰਾਊਂਡ। ਆਹ ਵੱਡਾ ਮੇਲਾ ਤੀਸਰੇ ਸਾਲ ਦਾ ਕਬੱਡੀ ਕੱਪ, ਜ਼ਿਲ੍ਹੇ ਜਲੰਧਰ ਦੀ ਧਰਤੀ ਹੈ। ਬੈਸਟਾਂ ਨੂੰ ਸੋਨੇ ਦੀਆਂ ਮੁੰਦੀਆਂ, ਆਹ ਲੱਕੀ ਡਰਾਫ ਦੇ ਵਿੱਚ ਸਾਈਕਲ ਐਲਸੀਡੀਆਂ ਤੇ ਨਾਲ ਆਹ ਫਿਲਟਰ ਕੱਢੇ ਜਾਣਗੇ।
ਮੈਨੂੰ ਲੱਗਦਾ ਵੀ ਬਾਬਾ ਬਿਧੀ ਚੰਦ ਦੇ ਸੁਰਖ ਸੁਰ ਸਿੰਘ ਦੀ ਟੀਮ ਜਿਹੜੀ ਆ ਰਹੀ ਹੈ ਤੇ ਐਨ ਆਰ ਈ ਕਪੂਰਥਲਾ ਦੀ ਟੀਮ ਗਰਾਊਂਡ ਜਾਵੇਗੀ। ਆ ਕਹਿੰਦੇ ਮਹਾਨ ਕਬੱਡੀ ਖਿਡਾਰੀ ਕੁਲਜੀਤ ਦੇ ਪਿੰਡ ਦਾ, ਇਹ ਮਲਸੀਆਂ ਵਾਲੇ ਕੁਲਜੀਤੇ ਦੇ ਪਿੰਡ ਦਾ ਗੱਭਰੂ ਆ ਥਿੰਦ ਪਰਿਵਾਰ ਦਾ ਹੈ, ਇਹ ਸਨੀ ਥਿੰਦ ਕਬੱਡੀ ਪਾ ਰਿਹਾ। ਲਓ ਇਸ ਲਈ ਆ ਵਾਜੇ ਢੋਲ ਤਫੇ ਤੇ ਅੱਕ ਜਾਫੀ ਦਾ ਹੈ ਕਿ ਮੇਲੇ ਦੇ ਤਿੰਨ ਕੰਮ ਪੱਕੇ ਯਾਰੋ ਧੁੱਪ ਧੂੜ ਤੇ ਧੱਕੇ, ਕਿ ਮੇਲੇ ਦੇ ਤਿੰਨ ਕੰਮ ਪੱਕੇ ਯਾਰੋ ਧੁੱਪ ਧੂੜ ਤੇ ਧੱਕੇ। ਆਓ ਖੇਡ ਮੈਦਾਨ 'ਚ ਅਨਮੋਲ ਕਬੱਡੀ ਪਾ ਰਿਹਾ ਹੈ, ਮਿੱਠਾਪੁਰੀ ਹੈ ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ ਤੇ ਹੁੰਦੀ ਬੱਲੇ ਬੱਲੇ। ਆਓ ਮਿੱਠਾਪੁਰੀ ਹੈ,
ਇਧਰ ਸਾਡੇ ਦਰਮਿਆਨ ਬਿੱਟੂ ਜੀ ਆਰ ਕੇ ਫਰਨੀਚਰ ਵਾਲੇ ਸੁਭਾਸ਼ ਜੀ ਮੁੱਖ ਆਨਰ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਲੱਕੀ ਕੂਪਨਾਂ ਦੇ ਵਿੱਚ ਐਲਸੀਡੀ ਦਿੱਤੀ ਜਾਣੀ ਹੈ। ਸੋ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਬਿਰਾਜਮਾਨ ਹੋਈਆਂ ਸਾਡੇ ਦਰਮਿਆਨ, ਬਹੁਤ ਬਹੁਤ ਧੰਨਵਾਦ, welcome ਕਰਦੇ ਹਾਂ ਸਾਡੇ ਸਾਰੇ ਕਲੱਬ ਦੇ ਵੱਲੋਂ। ਆਰ ਕੇ ਫਰਨੀਚਰ ਸੁਭਾਸ਼ ਜੀ ਸਾਡੇ ਦਰਮਿਆਨ ਜਲੰਧਰ ਵਾਲੇ ਉਚੇਚੇ ਤੌਰ ਤੇ ਪੁੱਜੇ ਨੇ, ਧੰਨਵਾਦ ਹੈ। ਉਧਰਲੇ ਪਾਸੇ ਜੱਫਾ ਲੱਗਣ ਦੀ ਕੋਸ਼ਿਸ਼ ਖੇਡ ਮੈਦਾਨ ਅੰਦਰ, ਬੱਲੇ ਬੱਲੇ ਕਰਾਉਣ ਦੀ ਕੋਸ਼ਿਸ਼, ਇੱਕ ਪਾਸੇ ਸੌਰਵ ਸ਼ਾਹਪੁਰੀਆ ਤੇ ਦੂਜੇ ਪਾਸੇ ਆਓ ਮਿੱਠਾਪੁਰੀਆ। ਬੱਲੇ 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 ਏ
ਆਓ ਬੱਲੇ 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 ਬੱਲੇ।
ਅੰਕ ਕਹਿੰਦੇ ਧਾਵੀ ਦੇ ਵਾਸਤੇ ਹੈ। ਅੱਜ ਜ਼ਿਲ੍ਹੇ ਜਲੰਧਰ ਦੇ ਭੋਡੇ ਸਦਾ ਚੰਨਪੁਰ ਦੇ ਵਿੱਚ ਰੌਣਕਾਂ ਨੇ ਵੱਡੀਆਂ ਨੇ। ਪਹਿਲਾ ਮੈਚ ਖੇਡਣ ਆ ਰਿਹਾ ਆਲ ਓਪਨ ਕਬੱਡੀ ਕਲੱਬਾਂ ਦਾ ਤੇ ਦੂਜੇ ਮੈਚ ਦੀ ਟੀਮਾਂ।